ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਬਾਬਾ ਗੋਬਿੰਦ ਦਾਸ ਜੀ, ਮਹੱਲਾ ਗੋਬਿੰਦਪੁਰਾ, ਫਗਵਾੜਾ ਵਿਖੇ ਇੱਕ ਸੌ ਅੱਠ ਸੰਤ ਬਾਬਾ ਚਮਨ ਦਾਸ ਜੀ ਉਦਾਸੀਨ ਜੀ ਦੇ ਛਿਹੱਤਰਵੇਂ ਪਵਿੱਤਰ ਪੁਰਬ ਮੌਕੇ ਮਹਾਨ ਸੰਤ ਸੰਮੇਲਨ ਸੰਤ ਬਾਬਾ ਦੇਸਰਾਜ ਜੀ ਮੁੱਖ ਸੇਵਾਦਾਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਇਕੱਤੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ, ਉੱਥੇ ਹੀ ਇਸ ਤੋਂ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਧਾਰਮਿਕ ਦੀਵਾਨ ਵੀ ਸਜਾਏ ਗਏ, ਜਿਸ ਵਿੱਚ ਦੂਰੋਂ ਦੂਰੋਂ ਆਏ ਸੰਤਾਂ ਮਹਾਂਪੁਰਸ਼ਾਂ, ਜਿਨ੍ਹਾਂ ਵਿੱਚ ਸੰਤ ਨਿਰਮਲ ਸਿੰਘ ਆਵਾਦਾਨ, ਸੰਤ ਜਸਵਿੰਦਰ ਸਿੰਘ ਡਾਂਡੀਆ, ਸੰਤ ਸ਼ੀਤਲਦਾਸ, ਸੰਤ ਦਿਨੇਸ਼ ਗਿਰੀ ਜੀ, ਸੰਤ ਟਹਿਲਨਾਥ ਜੀ, ਸੰਤ ਰਣਜੀਤ ਸਿੰਘ ਤੋਂ ਇਲਾਵਾ ਹੋਰਨਾਂ ਸੰਤਾਂ ਮਹਾਂਪੁਰਸ਼ਾਂ ਨੇ ਪਹੁੰਚ ਕੇ ਕੀਰਤਨ ਤੇ ਪ੍ਰਵਚਨਾਂ ਰਾਹੀਂ ਹਾਜ਼ਰ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ।
ਨਾਮ ਜਪਿਆ ਨਾ ਬੰਦਗੀ ਕੀਤੀ, ਮਨ ਦਾ ਸਕੂਨ ਭਾਲਦਾ। ਨਾਮ ਜਪਿਆ ਨਾ ਬੰਦਗੀ ਕੀਤੀ, ਮਨ ਦਾ ਸਕੂਨ ਭਾਲਦਾ।
ਨਾਮ ਜਪਿਆ ਨਾ ਭਗਤੀ ਕੀਤੀ, ਮਨ ਦਾ ਸਕੂਨ ਭਾਲਦਾ। ਨਾਮ ਜਪਿਆ ਨਾ ਬੰਦਗੀ ਕੀਤੀ, ਮਨ ਦਾ ਸਕੂਨ ਭਾਲਦਾ।
ਨਾਮ ਜਪਿਆ ਨਾ ਬੰਦਗੀ ਕੀਤੀ, ਮਨ ਦਾ ਸਕੂਨ ਭਾਲਦਾ।
ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਅਕਾਲੀ ਦਲ ਸ਼ਹਿਰੀ ਤੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਨੇ ਪਹੁੰਚ ਕੇ ਡੇਰੇ ਵਿਖੇ ਮੱਥਾ ਟੇਕਿਆ ਤੇ ਗੁਰੂ ਜਸ ਸਰਵਣ ਕੀਤਾ। ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸੋਮ ਪ੍ਰਕਾਸ਼ ਕੈਂਥ ਨੇ ਜਿੱਥੇ ਇੱਕ ਸੌ ਅੱਠ ਸੰਤ ਚਮਨ ਦਾਸ ਜੀ ਦੇ ਆਗਮਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸੰਗਤਾਂ ਨੂੰ ਗੁਰੂ ਲੜ ਲਾ ਕੇ ਆਪਣਾ ਜੀਵਨ ਉੱਚਾ ਤੇ ਸੁੱਚਾ ਬਣਾਉਣ ਦੀ ਗੱਲ ਆਖੀ।
ਬਹੁਤ ਸਾਰੇ ਕੰਮ ਸਮਾਜ ਦੇ ਕਰਨ ਵਾਲੇ ਨੇ, ਬਹੁਤ ਸਾਰੇ ਹੁੰਦੇ ਨੇ, ਪਰ ਇੱਕ ਗੱਲ ਹੈ, ਤੁਸੀਂ ਗਿਣ- ਗਿਣਤੀ ਦੱਸਦੇ ਸੀ, ਸਾਡੀ ਥੋੜ੍ਹੀ ਹੈ। ਜਿਹੜੀਆਂ ਕੌਮਾਂ ਜਿੰਦਾ ਨੇ, ਜਿਹੜੀਆਂ ਬੰਦਾ ਤਾਕਤਵਰ ਨੇ, ਜਿਹੜੀਆਂ ਆਪਣੇ ਹੱਕਾਂ ਦੇ ਪਹਿਰਾ ਦੇ ਸਕਦੀਆਂ, ਉਹਨਾਂ ਦੇ ਕੰਮ ਰੁਕ ਨਹੀਂ ਸਕਦੇ, ਉਹਨਾਂ ਦੇ ਕੰਮ ਤਾਂ ਹੋਣੇ ਹੋਣੇ ਆ। ਦੋ ਚੀਜ਼ਾਂ, ਇੱਕ ਤਾਂ ਆਦਮਪੁਰ ਦੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਣ ਦੀ ਗੱਲ ਕੀਤੀ ਸੀ। ਉਹ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਨੇ ਪਿਛਲੇ ਮਈ, ਜਦੋਂ ਤੀਹ ਮਈ ਨੂੰ ਆਏ ਸੀ ਹੁਸ਼ਿਆਰਪੁਰ ਵਿਖੇ, ਔਰ ਮੈਂ ਗਿਆਰਾਂ ਤਰੀਕ ਨੂੰ ਉਹਨਾਂ ਨੂੰ ਫਿਰ ਦੁਬਾਰਾ ਰਿਮਾਈਂਡ ਕਰਕੇ ਲੈਟਰ ਲਿਖ ਕੇ ਆਇਆ, ਡੀਓ ਲੈਟਰ, ਵੀ ਜਲਦੀ ਇਹਨੂੰ ਨਾਂ ਇਹਦਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾਵੇ। ਔਰ ਦੂਸਰੀ ਬੇਨਤੀ ਜਿਹੜੀ ਤੁਗਲਕਾਬਾਦ ਮੰਦਰ ਦੀ ਗੱਲ ਕੀਤੀ ਹੈ, ਇਹ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਅਨਾਉਂਸਮੈਂਟ ਕੀਤੀ ਹੈ, ਇਹਨੂੰ ਸਿਰੇ ਚੜ੍ਹਾਉਣਾ ਸਰਕਾਰ ਦਾ ਫਰਜ਼ ਬਣਦਾ। ਸੰਤ ਸਮਾਜ ਸਾਨੂੰ ਇੱਧਰ ਕੱਸਦਾ ਰਹੇ ਤੇ ਅਸੀਂ ਇਸ ਉੱਤੇ ਪਹਿਰਾ ਦਿੰਦੇ ਰਹੀਏ। ਪਰਮਾਤਮਾ ਦੀ ਕਿਰਪਾ, ਤੁਹਾਡੇ ਆਸ਼ੀਰਵਾਦ ਮਿਲਦਾ ਰਹੇ। ਤੁਸੀਂ ਕਿਹਾ ਤੁਹਾਡੇ ਐਤਕੀ ਕਿਰਪਾ ਸੰਤਾਂ ਦੀ ਨਹੀਂ ਹੋਈ, ਸੰਤਾਂ ਦੀ ਕਿਰਪਾ ਹਮੇਸ਼ਾ ਰਹੀ ਹੈ।
ਇਹਨਾਂ ਦੇ ਨਾਲ ਜੁੜ ਕੇ ਰਹੀਏ, ਇਹਨਾਂ ਦੇ ਕਹੇ ਮੁਤਾਬਕ ਅਸੀਂ ਕੰਮ ਕਰ ਸਕੀਏ, ਸਮਾਜ ਦੇ ਕੰਮ ਕਰ ਆ ਸਕੀਏ। ਇਹ ਹਮੇਸ਼ਾ ਤਾਂਘ ਹੁੰਦੀ ਹੈ ਔਰ ਮਨ ਦੀ ਸੰਤੁਸ਼ਟੀ, ਮਨ ਨੂੰ ਤਾਕਤ ਇਸੇ ਗੱਲ ਨਾਲ ਮਿਲਦੀ ਕਿ ਲੋਕਾਂ ਦੀ ਸੇਵਾ ਸਮਰਪਿਤ ਹੋ ਕੇ ਅਸੀਂ ਕਰ ਸਕੀਏ। ਬਹੁਤ।
ਸਮਾਗਮ ਦੌਰਾਨ ਸੰਤ ਬਾਬਾ ਦੇਸਰਾਜ ਜੀ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਨਿਭਾਉਣ ਵਾਲੇ ਪਰਿਵਾਰਾਂ ਅਤੇ ਆਏ ਹੋਏ ਮਹਿਮਾਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਮਾਗਮ ਦੌਰਾਨ ਗੁਰੂ ਕਾ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਟੁੱਟ ਵਰਤਾਈਆਂ ਗਈਆਂ। ਆਖਿਰ ਵਿੱਚ ਸੰਤ ਦੇਸਰਾਜ ਜੀ ਨੇ ਆਈਆਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ।
ਅਮਰ ਪਦਾਰਥ ਨਾਨਕਾ, ਅਮਰ ਕੀ ਹੈ? ਬਾਣੀ ਕਹਿੰਦੀ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤਰ। ਜਿਹੜਾ ਗੁਰੂ ਦੇ ਮੰਤਰ ਦਾ ਅਭਿਆਸ ਕਰਦਾ ਪਿਆਰੀ ਸਾਧ ਸੰਗਤ, ਨਾਮ ਕੀ ਆ? ਅਮਰ ਆ ਪਿਆਰੀ ਸਾਧ ਸੰਗਤ। ਜਿਹੜਾ ਨੇ ਉਹਨਾਂ ਦਾ ਨਾਮ ਜਪਿਆ ਉਹ ਅਮਰ ਆ ਪਿਆਰੀ ਸਾਧ ਸੰਗਤ। ਫਿਰ ਕਹਿੰਦੇ ਮਨ ਮਾਨੀਏ ਸੁਖ ਹੋ ਜਾ, ਫਿਰ ਜਦ ਮਨ ਮੰਨ ਜਾਂਦਾ ਸਰ ਜਿਹੜੇ ਜੀਵਨ ਦੇ ਅੰਦਰ ਸੁੱਖ ਹੀ ਸੁੱਖ ਪ੍ਰਾਪਤ ਹੁੰਦੇ ਆ। ਇਸ ਕਰਕੇ ਪਿਆਰੀ ਸਾਧ ਸੰਗਤ ਇਹ ਸਮਾਗਮ ਕਰਾਏ ਜਾਂਦੇ ਆ। ਤੇ ਇਸ ਕਰਕੇ ਧਰਮ ਦੀ ਗੱਲ ਹੋਣੀ ਚਾਹੀਦੀ ਹੈ, ਠੀਕ ਹੈ, ਰਾਜਨੀਤਿਕ ਵੀ ਹੋਣੀ ਚਾਹੀਦੀ ਆ, ਸਮਾਜ ਦੀ ਗੱਲ ਵੀ ਹੋਣੀ ਚਾਹੀਦੀ ਆ, ਲੇਕਿਨ ਉਹ ਇੱਕ ਬੰਦਾ ਜਿਹੜਾ ਹੈ ਪਿਆਰੀ ਸਾਹਿਬ ਉਹਨੂੰ ਉਹ ਗੱਲ ਸਾਰੇ ਵਿੱਚ ਕਰ ਲਵੇ, ਕੋਈ ਵੀ ਜ਼ਿੰਮੇਵਾਰੀ ਲੈ ਲਵੇ, ਸਹੀ ਗੱਲ ਕਰਨੀ, ਉਹ ਗੱਲ ਦਾ ਅਸਰ ਬੜਾ ਹੁੰਦਾ। ਤੁਸੀਂ ਇੱਕ ਵਾਰ ਨੂੰ ਗਾਰ ਬਾਰ ਬਾਰ ਬੋਲੀ ਜਾਓ, ਸਾਰੇ ਲੋਕੀ ਭੁੱਲ ਜਾਂਦੇ, ਕਹਿੰਦੇ ਯਾਰ ਇੱਕੋ ਹੀ ਗੱਲ ਦਾ ਸਾਰੇ ਹੋ ਗਏ। ਇੱਕੋ ਹੀ ਬੰਦਾ ਗੱਲ ਕਰੇ ਫਿਰ ਉਹ ਹਰੇਕ ਨੂੰ ਚੇਤੇ ਰਹਿੰਦੀ ਵੀ ਆਹ ਗੱਲ ਉੱਥੇ ਹੋਈ ਸੀ, ਇਹ ਚੇਤੇ ਰੱਖਣੀ ਸੀ। ਇਸ ਕਰਕੇ ਪਿਆਰੀ ਸੰਗਤ ਜੀ, ਅਸੀਂ ਸਥਾਨ ਤੇ ਆਉਂਦੇ ਬਾਣੀ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ। ਬਾਣੀ ਨੂੰ ਅਸੀਂ ਮੰਨਣਾ ਹੈ, ਗੁਰੂ ਦੇ ਵਚਨ ਨੂੰ ਮੰਨਣਾ, ਤਾਂ ਸੁੱਖ ਮਿਲਣਾ।